Now India Punjabi ਤੁਸੀਂ ਦੇਖ ਰਹੇ ਹੋ, ਮੈਂ ਆ ਚਰਨਜੀਤ ਕੌਸ਼ਲ। ਖਨੌਰੀ ਬਾਰਡਰ ਦੇ ਉੱਪਰ ਮੌਜੂਦ ਹਾਂ, ਜਿੱਥੇ ਕਿ 13 ਫਰਵਰੀ ਤੋਂ ਬਾਅਦ ਅੱਜ ਪਹਿਲਾ ਇਹੋ ਜਿਹਾ ਦਿਨ ਆ ਕਿ ਕਿਸੇ ਵੀ ਕਿਸਾਨ ਦੇ ਚੁੱਲ੍ਹੇ ਦੇ ਵਿੱਚ ਅੱਜ ਖਨੌਰੀ ਬਾਰਡਰ ਦੇ ਉੱਪਰ ਅੱਗ ਨਹੀਂ ਜਲੀ ਹੈਗੀ। ਜਗਜੀਤ ਸਿੰਘ ਡੱਲੇਵਾਲ ਨੇ 15 ਦਿਨ ਹੋ ਗਏ ਮਰਨ ਵਰਤ ਦੇ ਉੱਪਰ ਬੈਠੇ ਨੇ, ਲਗਾਤਾਰ ਸਿਹਤ ਵਿਗੜ ਰਹੀ ਆ, 11 ਕਿਲੋ ਵਜ਼ਨ ਘਟ ਗਿਆ। ਤਾਂ ਕਿਸਾਨਾਂ ਨੇ ਇੱਕ ਵੱਡਾ ਫੈਸਲਾ ਲਿਆ ਕਿ ਜਿੱਥੇ ਸਾਡੇ ਲੀਡਰ ਮਰਨ ਵਰਤ ਦੇ ਉੱਪਰ ਨੇ, ਭੁੱਖ ਹੜਤਾਲ ਦੇ ਉੱਪਰ ਨੇ, ਉੱਥੇ ਅੱਜ ਅਸੀਂ ਵੀ ਉਹਨਾਂ ਦਾ ਸਮਰਥਨ ਕਰਾਂਗੇ। ਕਿਸਾਨੀ ਮੰਗਾਂ ਦੇ ਲਈ ਅਸੀਂ ਵੀ ਬਿਨਾਂ ਖਾਧੇ ਪੀਤੇ ਇੱਕ ਦਿਨ ਗੁਜ਼ਾਰਾਂਗੇ। ਤਾਂ ਇਹ ਤਸਵੀਰ ਤੁਹਾਨੂੰ ਦਿਖਾਊਂਗਾ ਕਿ ਲੰਗਰ ਜਿਹੜਾ ਹੈਗਾ 13 ਫਰਵਰੀ ਤੋਂ ਅਣਮਿੱਥੇ ਸਮੇਂ ਦੇ ਲਈ ਪਿੰਡ ਸ਼ੇਰਗੜ੍ਹ ਦੇ ਵੱਲੋਂ ਇਹ ਚਲਾਇਆ ਗਿਆ ਸੀ, ਜਿੱਥੇ ਮਿੱਠੇ ਚਾਵਲ, ਦਹੀਂ, ਲੱਸੀ, ਗਰਮ ਰੋਟੀ, ਦਾਲ, ਸਬਜ਼ੀ, ਹਰ ਇੱਕ ਚੀਜ਼ ਜਿਹੜੀ ਆ ਇਹ ਟੇਬਲਾਂ ਦੇ ਉੱਪਰ 12 ਮਹੀਨੇ 30 ਦਿਨ 24 ਘੰਟੇ ਕਿਸਾਨਾਂ ਦੇ ਲਈ ਹੁੰਦੀ ਆ, ਲੋਕਾਂ ਦੇ ਲਈ ਹੁੰਦੀ ਆ। ਪਰ ਹੁਣ ਇਹ ਟੇਬਲ ਖਾਲੀ ਪਏ ਨੇ, ਸਿਰਫ ਇੱਥੇ ਪਾਣੀ ਰੱਖਿਆ ਗਿਆ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਸਿਰਫ ਪਾਣੀ ਦੇ ਉੱਪਰ 26 ਨਵੰਬਰ ਤੋਂ ਚੱਲ ਰਹੇ ਨੇ। ਬਿਨਾਂ ਖਾਧੇ ਪੀਤੇ ਕਿਸਾਨੀ ਮੰਗਾਂ ਦੇ ਲਈ ਆਪਣਾ ਜਿਹੜਾ ਮਰਨ ਵਰਤ ਉਹਨਾਂ ਦੇ ਵੱਲੋਂ ਚਲਾਇਆ ਗਿਆ। ਤਾਂ ਪਹਿਲਾ ਦਿਨ ਆ ਜਿੱਥੇ ਇਹ ਲੰਗਰ ਬੰਦ ਆ ਤੇ ਇਹ ਉਹ ਕਿਸਾਨ ਨੇ, ਚਿਹਰੇ ਮਾਯੂਸ ਨੇ, ਜਿਨ੍ਹਾਂ ਨੇ ਆਪਣੇ ਲੀਡਰ ਦੇ ਨਾਲ ਕੁਝ ਵੀ ਨਹੀਂ ਖਾਧਾ, ਉਸੇ ਤਰੀਕੇ ਨਾਲ ਮਰਨ ਵਰਤਦੇ ਨੇ। ਬਾਪੂ ਜੀ, ਕੀ ਨਾਮ ਆ ਤੁਹਾਡਾ?
ਸਾਡਾ ਸਰਜੀਤ ਸਿੰਘ ਨਾਮ ਆ ਜੀ।
ਸੁਰਜੀਤ ਜੀ, ਕਿਵੇਂ ਦੇਖਦੇ ਹੋ ਅੱਜ ਤੁਹਾਡੀ ਵੀ ਸਾਰਿਆਂ ਦੀ ਭੁੱਖ ਹੜਤਾਲ ਆ, ਖਨੌਰੀ ਬਾਰਡਰ ਤੇ ਅੱਜ ਚੁੱਲ੍ਹੇ 'ਚ ਅੱਗ ਨਹੀਂ ਜਿਹੜੀ ਹੈਗੀ ਹੈ ਚੱਲੀ?
ਵੇਖੋ, ਅਸੀਂ ਤੜਕੇ ਸਵੇਰ 4 ਵਜੇ ਤੋਂ ਲੈ ਕੇ ਕੁਛ ਖਾਧਾ ਨਹੀਂ, ਕੁਛ ਪੀਤਾ ਨਹੀਂ, ਪਾਣੀ ਤੱਕ ਵੀ ਨਹੀਂ ਪੀਤਾ। ਜੋ ਸਾਨੂੰ ਕਾਲ ਆਈ, ਅਸੀਂ ਉਹਦੇ ਪ੍ਰਵਾਨ ਫੁੱਲ ਚੜਾਏ, ਪਰ ਫੁੱਲ ਇਹਨਾਂ ਨੇ ਇੱਕ ਸਿੱਟੇ ਸਿੰਘੂ ਬਾਰਡਰ ਤੇ, ਉਹਦੇ ਵਿੱਚ ਇਹਨਾਂ ਨੇ ਜ਼ਹਿਰ ਵੀ ਪਾ ਕੇ ਸਿੱਟੀ। ਉੱਥੇ ਸਾਡੇ ਕਿਸਾਨਾਂ ਦੀਆਂ ਜਿਹੜੀਆਂ ਸੀਗੀਆਂ ਮੰਗਾਂ, ਉਹਦੇ ਲਈ ਉਹ ਗਏ ਸੀ, ਅੱਗੇ ਲੰਘਣਾ ਸੀਗਾ, ਪਰ ਉਹ ਜਿਹੜੇ ਫੁੱਲ ਸੀ ਨਾ, ਫੁੱਲ ਸਿੱਟਣ ਦੀ ਬਜਾਏ ਉਹਨਾਂ ਨੇ ਜ਼ਹਿਰ ਪਾ ਕੇ ਫੁੱਲ ਸਿੱਟੇ ਉਹ।
ਕਿਵੇਂ ਦੇਖਦੇ ਹੋ, ਪਹਿਲਾਂ ਫੁੱਲ ਵੀ ਬਰਸਾਏ ਗਏ, ਫਿਰ ਬੰਬ ਵੀ। ਜਦੋਂ ਇਦਾਂ ਦੀਆਂ ਖਬਰਾਂ, ਇਦਾਂ ਦੀਆਂ ਤਸਵੀਰਾਂ ਤੁਹਾਨੂੰ ਇੱਥੇ ਬਾਰਡਰ ਤੇ ਬੈਠਿਆਂ ਨੂੰ ਦਿਖਦੀਆਂ ਨੇ ਕਿ ਹਾਲਾਤ ਇਹ ਬਣੇ ਨੇ, ਤਾਂ ਤੁਹਾਡੇ ਮਨਾਂ 'ਚ ਕਿਹੋ ਜਿਹੇ ਖਿਆਲ ਆਉਂਦੇ ਨੇ?
ਸਾਡੇ ਮਨਾਂ ਦੇ ਵਿੱਚ ਦੇਖੋ ਐਡਾ ਗੁੱਸਾ ਹੈ ਵੀ ਸਰਕਾਰ ਪ੍ਰਤੀ ਅਸੀਂ ਬੜੀ ਨਫ਼ਰਤ ਮੰਨਦੇ ਹਾਂ। ਸਾਡੇ ਡੱਲੇਵਾਲ ਸਾਹਿਬ ਦੇਖੋ ਅੱਜ 15ਵੇਂ ਦਿਨ ਦੇ ਵਿੱਚ ਬੈਠੇ ਨੇ, ਪਾਣੀ ਤੱਕ ਵੀ ਨਹੀਂ ਪੀਤਾ ਉਹਨਾਂ ਨੇ।
ਤਾਂ ਤੁਸੀਂ ਨਾਲ ਸਮਰਥਨ ਦਿਓ?
ਅਸੀਂ ਸਮਰਥਨ ਇੰਨਾ ਦੇ ਸਕਦੇ ਹਾਂ ਵੀ ਅਸੀਂ, ਮੇਰਾ ਪਿੰਡ ਹੈ ਬੁਰਜ ਮਾਨਸਹੀਆ, ਜ਼ਿਲ੍ਹਾ ਬਠਿੰਡਾ ਹੈ, ਤੇ ਬਲਾਕ ਆਪਾਂ ਨੂੰ ਮਤਲਬ ਵੀ ਮਾਂ ਆਪਣਾ ਪੈਂਦਾ ਹੈਗਾ ਰਾਮਪੁਰਾ ਫੂਲ ਤਹਿਸੀਲ ਪੈਂਦੀ ਹੈ।
ਬਾਈ ਜੀ, ਇੱਕ ਦਿਨ ਦੇ ਲਈ ਤੁਹਾਨੂੰ ਹਜੇ ਕਿਹਾ ਗਿਆ, ਜੇ ਕਹਿਤਾ ਵੀ ਭਾਈ ਜਿਵੇਂ ਡੱਲੇਵਾਲ ਸਾਹਿਬ ਲਗਾਤਾਰ ਨੇ, ਤੁਸੀਂ ਵੀ ਨਾ ਖਾਓ, ਤਾਂ ਉਸ ਤਿਆਰ ਹੋ ਤੁਸੀਂ ਸਾਰੇ ਕਿਸਾਨ?
ਅਸੀਂ ਬਿਲਕੁਲ ਤਿਆਰ ਹਾਂ। ਮੈਂ ਸਵੇਰੇ ਉਹਨਾਂ ਨੂੰ ਮਿਲਣਾ ਹੈ। ਹਾਂਜੀ। ਮਿਲ ਕੇ ਉਹਦੇ ਵਿੱਚ ਨਾਮ ਲਿਖਾਉਣਾ ਹੈ ਵੀ ਉਦੋਂ ਬਾਅਦ ਮਰਨ ਵਰਤ ਤੇ ਮੈਂ ਬੈਠਣ ਨੂੰ ਤਿਆਰ ਬਰ ਤਿਆਰ ਹਾਂ।
ਲਗਾਤਾਰ ਉਸੇ ਤਰੀਕੇ?
ਉਸੇ ਤਰੀਕੇ ਨਾਲ, ਜਦੋਂ ਉਦੋਂ ਬਾਅਦ ਸਾਡੀ ਜ਼ਿੰਮੇਵਾਰੀ ਸਾਡੀ ਲਾਈਨ ਆਊਗੀ, ਉਹਦੇ ਵਿੱਚ ਜਿਹੜਾ ਮੇਰਾ ਨੰਬਰ ਆਊਗਾ, ਮੈਂ ਲਿਖਵਾਉਣ ਨੂੰ ਤਿਆਰ ਹਾਂ।
ਤਾਂ ਬਾਈ ਜੀ ਅੰਦਰ ਗੁੱਸਾ ਭਰਿਆ ਹੋਇਆ, ਸਾਰੇ ਕਿਸਾਨ ਕਿਤੇ ਨਾ ਕਿਤੇ ਮਾਯੂਸ ਨੇ, ਕਿਉਂਕਿ ਖਨੌਰੀ ਬਾਰਡਰ ਦੇ ਉੱਪਰ 13 ਜਨਵਰੀ ਤੋਂ ਜਿਹੜੇ ਹੈਗੇ ਨੇ ਕਿਸਾਨ ਬੈਠੇ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਸਾਤਾ ਸਿੰਘ ਆ ਜੀ, ਪਿੰਡ।
ਕਿਵੇਂ ਦੇਖਦੇ ਹੋ ਭੁੱਖ ਹੜਤਾਲ ਤੁਹਾਡੇ ਆਗੂ ਦੇ ਨਾਲ ਸਾਰੇ ਕਿਸਾਨਾਂ ਨੇ, ਤੁਸੀਂ ਵੀ ਰੱਖ ਲਈ ਅੱਜ, ਬਿਨਾਂ ਖਾਧੇ ਪੀਤੇ ਹੋ ਸਾਰੇ?
ਬਿਨਾਂ ਖਾਧੇ ਪੀਤੇ ਆ ਜੀ ਸਵੇਰ ਦੇ। ਤੇ ਜਿਵੇਂ ਵੀ ਹੁਣ ਜਦੋਂ ਸਾਡਾ ਆਗੂ ਵੀ ਭੁੱਖਾ ਬੈਠਾ ਹੈ, ਜੇ ਅਸੀਂ ਵੀ ਭੁੱਖ ਤੇ ਬਹਿ ਜਾਂਗੇ, ਕੋਈ ਗੱਲ ਨਹੀਂ, ਭੁੱਖ ਹੜਤਾਲ ਤੇ ਅਸੀਂ ਵੀ ਉਹਦੇ ਨਾਲ ਸਾਰੇ ਮਰਨ ਨੂੰ ਤਿਆਰ ਆ। ਜਿੰਨੀ ਵੀ ਸੰਗਤ ਹੈ, ਪਰਿਵਾਰ ਵੀ ਸਾਰੇ ਨਾਲ ਜੁੜੇ ਹੋਏ ਆ।
ਜਗਜੀਤ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜ ਰਹੀ ਆ, 11 ਕਿਲੋ ਵਜਨ ਘਟ ਗਿਆ, ਸ਼ੂਗਰ ਬਿਮਾਰੀ ਆ, ਕੈਂਸਰ ਵਰਗੀ ਭਿਆਨਕ ਬਿਮਾਰੀ ਆ, ਪਰ ਅੜੇ ਹੋਏ ਨੇ। ਹੌਸਲੇ ਕਿਵੇਂ ਲੱਗਦੇ ਨੇ ਉਹਨਾਂ ਦੇ?
ਹੌਸਲੇ ਬੁਲੰਦ ਨੇ ਜੀ ਉਹਨਾਂ ਦੇ, ਪਰ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ, ਕੋਈ ਮਾੜਾ ਮੋਟਾ ਦੇਖਣਾ ਚਾਹੀਦਾ ਹੈ ਵੀ ਐਡਾ ਵੱਡਾ ਆਗੂ ਹੈ ਪੰਜਾਬ ਦਾ, ਕੀ ਸਾਰੇ ਇੰਡੀਆ 'ਚ ਉਹਨੂੰ ਲੋਕ ਮੰਨਦੇ ਆ, ਪਰ ਉਹਦੀ ਐਡੀ ਹਾਲਤ ਹੁਣ ਕਮਜ਼ੋਰ ਹੋਈ ਪਿਆ, ਸਰਕਾਰ ਸੁਣ ਨਹੀਂ ਰਹੀ ਕੋਈ। ਸੁਣਨੀ ਚਾਹੀਦੀ ਸਰਕਾਰ ਨੂੰ, ਦੇਖਣਾ ਚਾਹੀਦਾ ਕੁਛ ਮਾੜਾ ਮੋਟਾ ਸੋਚਣਾ ਚਾਹੀਦਾ।
ਸਾਰੇ ਕਿਸਾਨਾਂ ਨੂੰ ਕਿਵੇਂ ਦੇਖਦੇ ਹੋ? ਵਿੱਚ ਔਰਤਾਂ ਵੀ ਇੱਥੇ ਬੈਠੀਆਂ ਹੋਈਆਂ ਨੇ। ਅੱਜ ਪੂਰਾ ਦਿਨ ਬਿਨਾਂ ਖਾਧੇ ਪੀਤੇ ਲੰਘੂਗਾ ਸਾਰਿਆਂ ਦਾ?
ਪੂਰਾ ਦਿਨ ਬਿਨਾਂ ਖਾਧੇ ਪੀਤੇ ਲੰਘੂਗਾ ਜੀ। ਅੱਜ ਤਾਂ ਲੰਗਰ ਦੇਖੋ ਮਨਾ ਕਰਤਾ, ਸਾਰੇ ਲੰਗਰ ਬੰਦ ਕਰਤੇ। ਜਿਹੜਾ ਬਾਹਰੋਂ ਲੰਗਰਾਂ ਸੀ ਉਹਨਾਂ ਨੂੰ ਵੀ ਜਵਾਬ ਦਿੱਤਾ ਵੀ ਇੱਥੇ ਲੰਗਰ ਨਾ ਸਵੇਰੇ ਲੈ ਕੇ ਆਇਓ, ਵੀ ਅੱਜ ਸਾਰੀ ਭੁੱਖ ਹੜਤਾਲ ਹੈ ਪੂਰੀ ਜ਼ਬਰਦਸਤ ਬਹੁਤ।
ਸਾਰੇ ਕਿਸਾਨਾਂ ਦੇ ਜਿਹੜੇ ਚਿਹਰੇ ਨੇ ਮਾਯੂਸ ਨੇ। ਬਾਈ ਜੀ, ਤੁਹਾਡਾ ਕੀ ਨਾਮ ਹੈ ਵੀਰ?
ਬਲਜੀਤ ਸਿੰਘ।
ਬਲਜੀਤ ਜੀ, ਖਾਧਾ ਪੀਤਾ ਨਹੀਂ ਕੁਝ ਵੀ?
ਨਹੀਂ ਜੀ, ਕੁਝ ਨਹੀਂ ਖਾਧਾ ਜੀ।
ਇਹ ਕਿਵੇਂ ਦੇਖਦੇ ਹੋ ਲੜਾਈ, ਕਿਵੇਂ ਦੇਖਦੇ ਹੋ ਆਉਣ ਵਾਲੇ ਹਾਲਾਤ, ਆਉਣ ਵਾਲਾ ਸਮਾਂ ਕਿਵੇਂ ਦਿਖਦਾ ਤੁਹਾਨੂੰ?
ਲੜਾਈ ਦੇਖੋ ਜੀ, ਬਹੁਤ ਸਮੇਂ ਤੋਂ ਚੱਲ ਰਹੀ ਹੈ ਔਰ ਜੇ ਨਾ ਇਹ ਆਪਣਾ ਫੈਸਲਾ ਹੋਇਆ ਕੋਈ ਤਾਂ ਲੜਾਈ ਚੱਲਦੀ ਰਹੂ ਲਗਾਤਾਰ।
ਬਾਪੂ ਜੀ, ਕੁਝ ਨਹੀਂ ਖਾਧਾ ਪੀਤਾ ਅੱਜ?
ਨਾ ਜੀ।
ਅੱਗੇ ਸਵੇਰ ਤੁਹਾਡੀ ਸ਼ੁਰੂਆਤ ਕਿਵੇਂ ਹੁੰਦੀ ਹੈ? ਇਹ ਲੰਗਰ 'ਚ ਅਲੱਗ-ਅਲੱਗ ਭਾਂਤ ਭਾਂਤ ਦੇ ਲੱਸੀ ਲੁੱਸੀ ਸਭ ਪੀਂਦੇ ਹੋ ਸਵੇਰੇ ਅੱਗੇ ਤੋਂ?
ਸਭ ਪੀਂਦੇ ਆ, ਸਭ ਵਰਤਾਉਣੇ ਵੀ ਆ, ਅਸੀਂ ਲੰਗਰ 'ਚ ਸੇਵਾ ਕਰਦੇ ਹਾਂ ਖੁਦ ਆਪ। ਪਰ ਇਹ ਚੀਜ਼ ਸਾਨੂੰ ਕੁਛ ਨਹੀਂ ਸਤਾਉਂਦੀ, ਭੁੱਖ ਨਹੀਂ, ਜੱਟ ਨੂੰ ਭੁੱਖ ਨਹੀਂ ਸਤਾਉਂਦੀ ਕਦੇ ਵੀ। ਜੱਟ ਇੱਕ ਇਹੋ ਜਿਹੀ ਚੀਜ਼ ਹੈ, ਇਹ ਲੋਹਾ, ਇੱਕ ਲੋਹਾ ਫੌਲਾਦ ਹੈ ਇਹ।
ਪਰ ਲੋਹਾ ਹੁਣ ਲਗਾਤਾਰ ਲੜਾਈ ਲੜ ਰਿਹਾ, 10 ਮਹੀਨੇ ਹੋ ਗਏ, ਕੋਈ ਨਤੀਜਾ ਨਹੀਂ ਨਿਕਲ ਰਿਹਾ, ਕੋਈ ਰਾਹ ਨਹੀਂ ਨਿਕਲ ਰਿਹਾ।
ਸਰਕਾਰਾਂ ਆਪਦੀ, ਤੁਹਾਨੂੰ ਪਤਾ ਵੀ ਇੱਕ ਇੱਕ ਬੰਦੇ ਮੁੱਠੀ 'ਚ ਹੈ ਨਹੀਂ ਹੁਣ ਇਹ ਸਰਕਾਰ। ਇਹ ਭਾਂਤ ਭਾਂਤ ਦੀ ਬੋਲੀ ਬੋਲੀ ਜਾਂਦੇ ਆ, ਬੋਲ ਲੈਣ ਦੋ, ਕਿੰਨਾ ਕੁ ਚਿਰ ਬੋਲਣਗੇ?
ਤੁਹਾਡੀ ਇੱਕ ਇੱਕ ਦਿਨ ਦੀ ਭੁੱਖ ਹੜਤਾਲ ਕਹੀ ਗਈ, ਅਗਰ ਕਹਿਤਾ ਕਿਸਾਨਾਂ ਨੇ ਕਿ ਹਾਂ ਜਗਜੀਤ ਡੱਲੇਵਾਲ ਦੇ ਨਾਲ ਹੀ ਬਹਿ ਜਾਓ, ਤਿਆਰ ਹੋ?
ਤਿਆਰ ਹਾਂ ਜੀ ਮਹਾਰਾਜ, ਤਿਆਰ ਹਾਂ, ਭਾਵੇਂ ਜਦੋਂ ਮਰਜ਼ੀ ਹੈ। ਸਾਨੂੰ ਕਾਲ ਆਉਣੀ ਚਾਹੀਦੀ। ਸਾਨੂੰ ਕੱਲ੍ਹ ਸ਼ਾਮ ਨੂੰ ਕਾਲ ਆਈ ਹੈ, ਤੜਕੇ ਦਾ ਕਿਸੇ ਨੇ ਕੁਛ ਨਹੀਂ ਖਾਧਾ ਪੀਤਾ।
ਅੱਛਾ, ਲੰਬਾ ਵੀ ਜਾ ਸਕਦਾ ਹੈ।
ਹਾਂ, ਲੰਬਾ ਵੀ ਜਾ ਸਕਦਾ, ਜਾਵਾਂਗੇ ਤੇ ਨਿਭਾਂਗੇ ਨਾਲ।
ਤਾਂ ਕਿਸਾਨਾਂ ਦੇ ਅੰਦਰ ਗੁੱਸਾ ਬਹੁਤ ਜ਼ਿਆਦਾ ਭਰਿਆ ਹੋਇਆ, ਚਿਹਰੇ ਮਾਯੂਸ ਨੇ, ਕਿਉਂਕਿ ਇਹਨਾਂ ਦੇ ਜਿਹੜੇ ਲੀਡਰ ਹੈਗੇ ਨੇ ਜਗਜੀਤ ਸਿੰਘ ਡੱਲੇਵਾਲ, ਉਹ ਪਿਛਲੇ 15 ਦਿਨਾਂ ਤੋਂ ਮਰਨ ਵਰਤ ਦੇ ਉੱਪਰ ਨੇ, ਸਿਰਫ ਪਾਣੀ ਦੇ ਉੱਪਰ ਚੱਲ ਰਹੇ ਨੇ। 11 ਕਿਲੋ ਵਜ਼ਨ ਘਟ ਚੁੱਕਿਆ, ਗੁਰਦਿਆਂ ਦੇ ਉੱਪਰ ਵੱਡਾ ਮਾੜਾ ਅਸਰ ਹੋ ਰਿਹਾ, ਕਿਉਂਕਿ ਪਾਣੀ ਦੀ ਘਾਟ ਡਾਕਟਰਾਂ ਦੇ ਵੱਲੋਂ ਉਹਨਾਂ ਦੇ ਸਰੀਰ 'ਚ ਦੱਸੀ ਗਈ ਆ। ਪਰ ਅੱਜ ਸਾਰੇ ਕਿਸਾਨ ਆਪਣੇ ਲੀਡਰ ਨੂੰ ਸਮਰਥਨ ਦੇਣ ਦੇ ਲਈ, ਜਗਜੀਤ ਸਿੰਘ ਡੱਲੇਵਾਲ ਨੂੰ ਸਮਰਥਨ ਦੇਣ ਦੇ ਲਈ ਪੂਰਾ ਦਿਨ ਭੁੱਖ ਹੜਤਾਲ ਦੇ ਉੱਪਰ ਨੇ। ਅੱਜ ਖਨੌਰੀ ਕਿਸੇ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਬਲੀ ਤੇ ਸਾਰੇ ਜਿਹੜੇ ਲੰਗਰ ਨੇ ਉਹ ਬੰਦ ਨੇ। ਚਰਨਜੀਤ ਕੌਸ਼ਲ, ਖਨੌਰੀ ਤੋਂ, now India Punjabi.